ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਆਪਾਂ ਘਰ ਦੇ ਵਿੱਚ ਖੋਏ ਦੀਆਂ ਪਿੰਨੀਆਂ ਤਿਆਰ ਕਰਾਂਗੇ ਤੇ ਇਹ ਬਿਨਾਂ ਖੋਏ ਤੋਂ ਤਿਆਰ ਕਰਾਂਗੇ। ਚਲੋ ਜੀ, ਰੈਸਪੀ ਕਰਦੇ ਹਾਂ ਸ਼ੁਰੂ। ਇੱਥੇ ਆਪਾਂ ਇੱਕ ਗਲਾਸ ਦੁੱਧ ਦਾ ਲੈਤਾ ਤੇ ਇੱਕ ਕੌਲੀ ਮਿਲਕ ਦੀ, ਤੇ ਇੱਥੇ ਆਪਾਂ ਲੈ ਲਿਆ ਜੀ ਪੈਨ। ਪੈਨ ਦੇ ਵਿੱਚ ਆਪਾਂ ਦੁੱਧ ਪਾਵਾਂਗੇ ਤੇ ਦੁੱਧ ਨੂੰ ਉਬਾਲਾ ਦਵਾਵਾਂਗੇ। ਦੋ ਉਬਾਲੇ ਦਵਾ ਲੈਣੇ ਆ ਤੇ ਇਸ ਤਰੀਕੇ ਨਾਲ ਦੁੱਧ ਨੂੰ ਦੋ ਉਬਾਲੇ ਆ ਗਏ ਤੇ ਹੁਣ ਆਪਾਂ ਮਿਲਕ ਪਾਊਡਰ ਐਡ ਕਰ ਦਾਂਗੇ। ਮਿਲਕ ਪਾਊਡਰ ਦੀਆਂ ਜਿਹੜੀਆਂ ਡਲੀਆਂ ਜੀਆਂ, ਇਹਨਾਂ ਨੂੰ ਮਿਕਸ ਕਰ ਲਾਂਗੇ ਚੰਗੇ ਤਰੀਕੇ ਦੇ ਨਾਲ ਤੇ ਇਹਦੇ ਵਿੱਚ ਲੰਪਸ ਨਹੀਂ ਰਹਿਣੇ ਚਾਹੀਦੇ। ਇਹਨਾਂ ਦੀਆਂ ਡਲੀਆਂ ਨੂੰ ਆਪਾਂ ਫੇਹ ਲਾਂਗੇ ਚੰਗੇ ਤਰੀਕੇ ਦੇ ਨਾਲ। ਇਦਾਂ ਮਿਕਸ ਕਰਕੇ ਇਹਨੂੰ ਇੱਕ ਖੋਏ ਦਾ ਰੂਪ ਦੇ ਦਾਂਗੇ। ਜਿੱਦਾਂ ਆਪਣਾ ਖੋਆ ਤਿਆਰ ਹੁੰਦਾ, ਉਸੇ ਤਰੀਕੇ ਨਾਲ ਇਹ ਖੋਆ ਤਿਆਰ ਹੋ ਜਾਊਗਾ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਚੰਗੇ ਤਰੀਕੇ ਨਾਲ ਡਲੀਆਂ ਨੂੰ ਮਿਕਸ ਕਰ ਲਿਆ, ਕਿਉਂਕਿ ਮਿਕਸ ਹੋ ਜਾਂਦੀਆਂ ਨੇ, ਇਹ ਜ਼ਿਆਦਾ ਕੋਈ ਔਖੀ ਗੱਲ ਨਹੀਂ। ਤੇ ਹੁਣ ਆਪਾਂ ਇਹਦੇ ਵਿੱਚ ਬਬਲ ਬਣਨੇ ਸ਼ੁਰੂ ਹੋ ਗਏ। ਦੇਖੋ, ਆਪਾਂ ਗੈਸ ਤੇ ਰੱਖਿਆ ਇਹਨੂੰ ਲੋ ਫਲੇਮ ਤੇ। ਦੇਖੋ, ਇਹਨੂੰ ਇਸ ਤਰੀਕੇ ਨਾਲ ਪਕਾ ਲੈਣਾ ਜਿਸ ਤਰੀਕੇ ਨਾਲ ਆਪਣਾ ਖੋਆ ਬਣਦਾ ਹੁੰਦਾ। ਦੇਖੋ, ਐਂਡ ਦੇ ਵਿੱਚ ਖੋਏ ਦੇ ਵਿੱਚ ਵੀ ਬਬਲ ਬਣਦੇ ਹੁੰਦੇ ਨੇ ਤੇ ਆਪਣਾ ਖੋਆ ਤਿਆਰ ਹੋ ਜਾਂਦਾ। ਇਸੇ ਤਰੀਕੇ ਨਾਲ ਇਹ ਖੋਆ ਤਿਆਰ ਹੋ ਗਿਆ। ਦੇਖੋ ਤੇ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਤੇ ਹੁਣ ਆਪਾਂ ਪਾਵਾਂਗੇ ਜੀ ਕੜਾਹੀ ਦੇ ਵਿੱਚ ਘਿਓ। ਘਿਓ ਆਪਾਂ 3 ਚਮਚ ਲਵਾਂਗੇ ਤੇ ਇੱਕ ਕੌਲੀ ਆਪਾਂ ਆਟੇ ਦੀ ਲਾਂਗੇ। ਘਿਓ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇੱਕ ਕੌਲੀ ਆਟੇ ਦੀ ਪਾ ਲਈ ਤੇ ਇਹਨੂੰ ਆਪਾਂ ਭੁੰਨਣਾ ਸ਼ੁਰੂ ਕਰਾਂਗੇ। ਘਿਓ ਦੇ ਵਿੱਚ ਮਿਕਸ ਕਰ ਲਾਂਗੇ ਤੇ ਜਿਹੜੀਆਂ ਇਹਦੀਆਂ ਡਲੀਆਂ ਬਣਨਗੀਆਂ, ਉਹਨਾਂ ਨੂੰ ਵੀ ਆਪਾਂ ਫੇਹ ਲਾਂਗੇ। ਤੇ ਆਟੇ ਨੂੰ ਆਪਾਂ ਚੰਗੇ ਤਰੀਕੇ ਨਾਲ ਭੁੰਨਣਾ ਤੇ ਕੱਚਾਪਣ ਨਹੀਂ ਰਹਿਣਾ ਚਾਹੀਦਾ ਆਟੇ ਦਾ, ਤੇ ਨਹੀਂ ਫਿਰ ਸਵਾਦ ਨਹੀਂ ਲੱਗਣੀਆਂ ਪਿੰਨੀਆਂ ਆਪਣੀਆਂ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਭੁੰਨ ਲਾਂਗੇ। ਦੇਖੋ, ਇਹਦੀਆਂ ਡਲੀਆਂ ਜਿਹੀਆਂ ਆਪਾਂ ਖੁਰਚਣੇ ਦੀ ਮਦਦ ਦੇ ਨਾਲ ਆਪਾਂ ਫੇਹ ਲਈਆਂ। ਇਸ ਤਰੀਕੇ ਨਾਲ ਆਪਾਂ ਫੇਹੀ ਜਾਣੀਆਂ ਤੇ ਇਹਦੇ ਵਿੱਚ ਆਪਾਂ ਹੋਰ ਵੀ ਘਿਓ ਐਡ ਕਰ ਸਕਦੇ ਹਾਂ। ਜੇਕਰ ਆਪਾਂ ਨੂੰ ਘੱਟ ਲੱਗਿਆ ਤਾਂ ਆਪਾਂ ਦੁਬਾਰਾ ਐਡ ਕਰ ਲਾਂਗੇ। ਤੇ ਗੈਸ ਦੀ ਫਲੇਮ ਨੂੰ ਜਮਾਂ ਲੋ ਤੇ ਰੱਖ ਕੇ ਭੁੰਨਿਓ ਆਟੇ ਨੂੰ, ਆਟਾ ਨਹੀਂ ਮੱਚ ਜਾਂਦਾ। ਤੇ ਇੱਥੇ ਇੱਕ ਚਮਚਾ ਮੈਂ ਹੋਰ ਘਿਓ ਦਾ ਐਡ ਕੀਤਾ। ਦੇਸੀ ਘਿਓ ਲਿਆ, ਤੁਸੀਂ ਇਹਦੇ ਜਗ੍ਹਾ ਦੂਜਾ ਡਾਲਟਾ ਵੀ ਲੈ ਸਕਦੇ ਹੋ। ਹੁਣ ਆਪਾਂ ਫੇਰ ਮਿਕਸ ਕਰ ਦਾਂਗੇ ਤੇ ਆਟੇ ਦੀਆਂ ਡਲੀਆਂ ਜਿਹੀਆਂ ਇੱਕ ਵਾਰ ਫੇਰ ਵੱਜ ਗਈਆਂ ਤੇ ਆਪਾਂ ਇਹਨਾਂ ਨੂੰ ਦੁਬਾਰਾ ਫੇਹਾਂਗੇ ਚੰਗੇ ਤਰੀਕੇ ਦੇ ਨਾਲ।
ਤੇ ਇਹਨਾਂ ਨੂੰ ਮਿਕਸ ਕਰ ਲਾਂਗੇ। ਡਲੀਆਂ ਨੂੰ ਚੰਗੇ ਤਰੀਕੇ ਨਾਲ ਫੇਹ ਲੈਣਾ ਤੇ ਗੈਸ ਦੀ ਫਲੇਮ ਨੂੰ ਧਿਆਨ ਨਾਲ ਰੱਖਣਾ, ਲੋ ਤੇ ਹੀ ਰੱਖਣਾ। ਦੇਖੋ, ਇੱਥੇ ਆਟੇ ਦਾ ਕਲਰ ਚੇਂਜ ਹੋ ਗਿਆ ਤੇ ਡਲੀਆਂ ਵੀ ਫਿਸ ਗਈਆਂ ਤੇ ਸਾਰੇ ਆਟਾ ਆਪਣਾ ਚੰਗੇ ਤਰੀਕੇ ਨਾਲ ਭੁੱਜ ਕੇ ਤਿਆਰ ਹੋ ਗਿਆ। ਤੇ ਇਹਨੂੰ ਆਪਾਂ ਨੂੰ ਟਾਈਮ ਥੋੜ੍ਹਾ ਜਿਹਾ ਲੱਗ ਜਾਂਦਾ, 10-15 ਮਿੰਟ ਲੱਗ ਜਾਂਦੇ ਆਟੇ ਨੂੰ ਭੁੰਨਣ ਤੇ, ਕਿਉਂਕਿ ਲੋ ਫਲੇਮ ਤੇ। ਫਲੇਮ ਜਦੋਂ ਜ਼ਿਆਦਾ ਹੁੰਦੀ ਹੈ ਤਾਂ ਕਰਕੇ ਆਟਾ ਆਪਣਾ ਮੱਚ ਜਾਂਦਾ ਤੇ ਇਹਦੇ ਵਿੱਚ ਕੁੜੱਤਣ ਆਉਣ ਲੱਗ ਜੂਗੀ ਤੇ ਪਿੰਨੀਆਂ ਵਧੀਆ ਨਹੀਂ ਬਣਨੀਆਂ। ਇਸ ਤਰੀਕੇ ਨਾਲ ਆਪਾਂ ਭੁੰਨ ਲਿਆ ਜੀ। ਇੱਥੇ ਦੇਖੋ, ਇਹਦਾ ਕਲਰ ਚੇਂਜ ਕਰਤਾ। ਇਸ ਤਰੀਕੇ ਨਾਲ ਆਪਾਂ ਆਟੇ ਨੂੰ ਭੁੰਨਣਾ ਗਾ, ਖੁਰਚਣੀ ਨੂੰ ਲਗਾਤਾਰ ਚਲਾਉਂਦੇ ਰਹਿਣਾ ਤਾਂ ਕਿ ਆਟਾ ਆਪਣਾ ਨੀਚੇ ਹੈ ਨਾ ਲੱਗ ਨਾ ਜਾਵੇ, ਸੜ ਨਾ ਜਾਵੇ ਤੇ ਫਿਰ ਇਹਦੇ ਸੜੇ ਹੋਏ ਦੀ ਸਮੈਲ ਜਿਹੀ ਆਊਗੀ ਤੇ ਵਧੀਆ ਨਹੀਂ ਲੱਗਣੀਆਂ ਖਾਣ ਦੇ ਵਿੱਚ ਪਿੰਨੀਆਂ। ਜਦੋਂ ਇਹਦੇ ਵਿੱਚ ਖੁਸ਼ਬੂ ਜਿਹੀ ਆਉਣ ਲੱਗ ਜੇ, ਆਟੇ ਦੀ ਭੁੱਜਣ ਦੀ ਵਾਸਨਾ ਜਿਹੀ ਵਧੀਆ ਆਉਣ ਲੱਗ ਜੇ ਨਾ, ਤੇ ਉਦੋਂ ਆਪਾਂ ਖੋਆ ਪਾ ਦੇਣਾ ਤੇ ਲਾਲ ਜਿਹਾ ਹੋ ਜੇ ਇਹਦਾ ਕਲਰ। ਤੇ ਹੁਣ ਆਪਾਂ ਖੋਆ ਐਡ ਕਰ ਦਾਂਗੇ। ਦੇਖੋ, ਖੋਆ ਐਡ ਕਰਕੇ ਆਪਾਂ ਇੱਕਦਮ ਇਹਨੂੰ ਮਿਕਸ ਕਰ ਲੈਣਾ ਤੇ ਗੈਸ ਨੂੰ ਆਫ ਕਰ ਦਿਓ ਤਾਂ ਕਿ ਕਿਉਂਕਿ ਆਟਾ ਆਪਣਾ ਬਹੁਤ ਗਰਮ ਹੁੰਦਾ ਗਾ। ਚਾਹੇ ਤੁਸੀਂ ਜਮ੍ਹਾਂ ਲੋ ਤੇ ਕਰਕੇ ਹੈ ਨਾ ਇਹਨੂੰ ਚਲਾ ਲਿਓ, ਚਾਹੇ ਬੰਦ ਕਰ ਦਿਓ। ਤੇ ਆਪਾਂ ਆਫ ਕਰਤਾ ਆਪਣੇ ਗੈਸ ਨੂੰ ਤੇ ਹੁਣ ਆਪਾਂ ਚੀਨੀ ਮਿਲਾਤੀ। ਚੀਨੀ ਮੈਂ ਅੱਧੀ ਕੌਲੀ ਮਿਲਾਈ ਆ ਤੇ ਕਿਉਂਕਿ ਖੋਆ ਵੀ ਮਿੱਠਾ ਹੁੰਦਾ ਤੇ ਆਪਣੀ ਤਾਂ ਕਰਕੇ ਮੈਂ ਚੀਨੀ ਘੱਟ ਮਿਲਾਈ ਆ। ਆਪਾਂ ਦੇਸੀ ਖੰਡ ਪਾਈ ਆ, ਤੁਸੀਂ ਦਾਣੇਦਾਰ ਖੰਡ ਪਾ ਕੇ ਵੀ ਬਣਾ ਸਕਦੇ ਹੋ। ਤੇ ਖੋਪੇ ਦਾ ਬੁਰਾਦਾ, ਜਿਹੜਾ ਨਾਰੀਅਲ ਦਾ ਬੁਰਾਦਾ, ਉਹ ਲੈਤਾ ਤੇ ਇਹਨੂੰ ਮਿਕਸ ਕਰ ਦਾਂਗੇ। ਇਹਦੇ ਨਾਲ ਟੇਸਟ ਵਧੀਆ ਆਊਗਾ ਪਿੰਨੀਆਂ ਦੇ ਵਿੱਚ। ਮਿਕਸ ਕਰਕੇ ਇਹਨੂੰ ਇਸ ਤਰੀਕੇ ਨਾਲ, ਥੋੜ੍ਹਾ ਜਿਹਾ ਗਰਮ ਆ, ਹੱਥ ਦੇਖ ਕੇ ਲਾਇਓ ਤੇ ਰਲਾ ਲਾਂਗੇ ਆਪਾਂ ਸਾਰੇ ਖੋਏ ਦੇ ਵਿੱਚ ਆਟੇ ਦੇ ਤੇ ਨਾਲੇ ਨਾਰੀਅਲ ਦਾ ਬੁਰਾਦਾ ਨਾਲ ਚੀਨੀ। ਦੇਖੋ, ਆਪਾਂ ਨੀਚੇ ਉਤਾਰ ਲਿਆ, ਮਿਕਸ ਹੋ ਗਿਆ। ਤੇ ਹੁਣ ਆਪਾਂ ਇਹਨੂੰ ਪਿੰਨੀਆਂ ਵੱਟਾਂਗੇ। ਦੇਖੋ, ਇਸ ਤਰੀਕੇ ਨਾਲ ਆਪਾਂ ਪਿੰਨੀਆਂ ਨੂੰ ਵੱਟ ਲਾਂਗੇ। ਦੇਖੋ, ਆਪਾਂ ਦੋਨਾਂ ਹੱਥਾਂ ਨਾਲ ਹੁਣ ਪਿੰਨੀਆਂ ਵੱਟ ਦਾਂਗੇ। ਜਲਦੀ ਜਲਦੀ ਆਪਣੀਆਂ ਪਿੰਨੀਆਂ ਵੱਟੀਆਂ ਜਾਣਗੀਆਂ। 1 ਕਿਲੋ ਦੇ ਤਕਰੀਬਨ ਇਹ ਆਪਣਾ ਖੋਆ ਤਿਆਰ ਹੋ ਜੂ।
ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਆਪਣੀਆਂ ਪਿੰਨੀਆਂ ਵੱਟੀਆਂ ਜਾਂਦੀਆਂ ਨੇ। ਆਪਣੀ ਖੋਏ ਦੀਆਂ ਪਿੰਨੀਆਂ ਵੱਟ ਕੇ ਆਪਾਂ ਤਿਆਰ ਕਰ ਲਈਆਂ ਜੀ। ਇੱਥੇ ਇੱਕ ਪਲੇਟ ਦੇ ਵਿੱਚ ਸਾਰੀਆਂ ਕੱਢ ਲਈਆਂ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਬਣ ਕੇ ਤਿਆਰ ਹੋਈਆਂ ਨੇ। ਤੇ ਹੁਣ ਆਪਾਂ ਇੱਕ ਪਿੰਨੀ ਤੁਹਾਨੂੰ ਤੋੜ ਕੇ ਵੀ ਦਿਖਾਵਾਂਗੇ, ਵਿੱਚੋਂ ਨਰਮ ਸੌਫਟ ਬਣ ਕੇ ਤਿਆਰ ਹੋਈਆਂ, ਇੱਕਦਮ ਖੋਏ ਦਾ ਟੇਸਟ ਆਊਗਾ। ਤੁਸੀਂ ਇਸ ਤਰੀਕੇ ਨਾਲ ਬਣਾ ਕੇ ਘਰ ਦੇ ਵਿੱਚ ਇੰਜੋਏ ਕਰ ਸਕਦੇ ਹੋ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਆਪਾਂ ਫੇਰ ਮਿਲਾਂਗੇ ਕਿਸੇ ਨੈਕਸਟ ਵੀਡੀਓ ਦੇ ਨਾਲ, ਡਿਲੀਸ਼ੀਅਸ ਜਿਹੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।